ਲਓ ਜੀ, ਅੱਜ ਅਸੀਂ ਆਏ ਹਾਂ ਹਰਿਆਣੇ ਸਰਸੇ ਸ਼ਹਿਰ ਦੇ ਵਿੱਚ ਤੇ ਅੱਜ ਸਾਡਾ ਟਾਰਗੇਟ ਹੈ ਦੋ ਮੱਝਾਂ ਲੈਣ ਦਾ। ਥੋੜਾ ਲੇਟ ਹੋ ਗਏ, ਮੰਡੀ 'ਚ ਤਾਂ ਨਹੀਂ ਪਹੁੰਚਿਆ ਗਿਆ, ਪਰ ਅਸੀਂ ਸਭ ਤੋਂ ਪਹਿਲਾਂ ਪਹੁੰਚੇ ਜੱਗੀ ਡੇਅਰੀ ਫਾਰਮ 'ਚ, ਜਿੱਥੇ ਅਸੀਂ ਪਹਿਲਾਂ ਵੀ ਆਉਣੇ ਰਹਿੰਦੇ ਹਾਂ। ਸਾਡਾ ਭਰੋਸੇਯੋਗ ਮਿੱਤਰ ਵੀ ਹੈ ਜੱਗੀ। ਤੇ ਮੱਝ ਸਾਨੂੰ ਪਸੰਦ ਆਈ ਇੱਥੇ, ਦੂਜੇ ਸੂਏ ਇਹਨਾਂ ਦੀ ਆਪਦੀ ਮੱਝ ਪਾਲੀ ਹੋਈ ਤੇ ਦੁੱਧ ਮੱਝ ਥੱਲੇ 18 ਲੀਟਰ ਜੱਗੀ ਨੇ ਦੱਸਿਆ। ਤੇ ਉਸ ਤੋਂ ਬਾਅਦ ਅਸੀਂ ਮੱਝ ਦੀ ਚਵਾਈ ਕੀਤੀ ਤੇ 9, 9.25 ਲੀਟਰ ਦੁੱਧ ਇਸ ਦਾ ਮਿਣਿਆ। ਦੁੱਧ ਸਾਨੂੰ ਮੱਝ ਪਸੰਦ ਇਹ ਆ ਗਈ ਤੇ ਰੇਟ ਵੀ ਕਾਫੀ ਜ਼ਿਆਦਾ ਸੀ, ਤਾਂ ਕਰਕੇ ਸਾਨੂੰ ਇਹ ਮੱਝ ਛੱਡਣੀ ਪਈ। ਦੁੱਧ ਦੇ ਹਿਸਾਬ ਨਾਲ ਰੇਟ ਠੀਕ ਸੀ, ਪਰ ਇੰਨੇ ਪੈਸੇ ਚਾਚੇ ਨੇ ਨਹੀਂ ਲਾਉਣੇ ਸੀ, ਤਾਂ ਦੂਸਰੀ ਥਾਂ ਅਸੀਂ ਮੱਝ ਦੇਖਣ ਚਲੇ ਗਏ। ਇਸ ਤੋਂ ਬਾਅਦ ਜੱਗੀ ਵਾਲੀ ਮੱਝ ਰੱਖ ਲਈ ਪੈਂਡਿੰਗ ਕਿ ਜੇਕਰ ਕੋਈ ਚੰਗੀਆਂ ਮੱਝਾਂ ਨਾ ਮਿਲੀਆਂ ਤਾਂ ਜੱਗੀ ਵਾਲੀ ਮੱਝ ਜ਼ਰੂਰ ਲੈ ਜਾਵਾਂਗੇ। ਇਸ ਤੋਂ ਬਾਅਦ ਅਸੀਂ ਦੂਸਰੇ ਡੇਅਰੀ ਫਾਰਮ ਦੇ ਵਿੱਚ ਜਾਣ ਦੀ ਖਿੱਚ ਲਈ ਤਿਆਰੀ ਤੇ ਗੱਲਾਂ ਬਾਤਾਂ ਕਰਦਿਆਂ ਨੂੰ ਤੇ ਸਰਸੇ ਸ਼ਹਿਰ ਦੇ ਵਿੱਚ ਹੀ ਅਸੀਂ ਦੂਸਰੇ ਡੇਅਰੀ ਫਾਰਮ ਦੇ ਵਿੱਚ ਪਹੁੰਚ ਗਏ। ਇਹ ਡੇਅਰੀ ਫਾਰਮ ਦੇ ਵਿੱਚ ਸਾਨੂੰ ਮਿਲੀਆਂ ਤਿੰਨ ਮੱਝਾਂ। ਤਿੰਨ ਮੱਝਾਂ ਦੇ ਵਿੱਚੋਂ ਸਾਨੂੰ ਦੋ ਮੱਝਾਂ ਪਸੰਦ ਸੀ, ਪਰ ਇੱਕ ਮੱਝ ਥੋੜੀ ਜੀ ਕਮਜ਼ੋਰ ਲੱਗੀ, ਡਾਊਨ ਲੱਗੀ ਤੇ ਇਹਨਾਂ ਮੱਝਾਂ ਦਾ ਵੀ ਇਹਨਾਂ ਵੱਲੋਂ ਰੇਟ ਥੋੜਾ ਜ਼ਿਆਦਾ ਮੰਗਿਆ ਜਾ ਰਿਹਾ ਸੀ, ਕਿਉਂਕਿ ਜਦੋਂ ਆਪਾਂ ਸਵੇਰੇ ਮੰਡੀ ਜਾਂਦੇ ਹਾਂ, ਸਰਸੇ ਸ਼ਹਿਰ ਦੇ ਵਿੱਚ ਹਰ ਰੋਜ਼ ਮੰਡੀ ਲੱਗਦੀ ਹੈ ਪਸ਼ੂਆਂ ਦੀ ਤੇ ਹਰ ਰੋਜ਼ ਆਲੇ ਦੁਆਲੇ ਦੇ ਲੋਕ ਉੱਥੇ ਪਸ਼ੂ ਲੈ ਕੇ ਆਉਂਦੇ ਨੇ, ਉੱਥੇ ਰੇਟ ਕਾਫੀ ਜਾਇਜ਼ ਹੁੰਦੇ ਨੇ। ਤੇ ਜਿਵੇਂ ਹੁਣ ਅਸੀਂ ਤੀਸਰੇ ਫਾਰਮ ਦੇ ਵਿੱਚ ਪਹੁੰਚੇ ਹਾਂ ਤੇ ਇਹਨਾਂ ਲਵੇ ਅਸੀਂ ਦੂਸਰੀ ਵਾਰ ਆਏ ਹਾਂ, ਪਹਿਲਾਂ ਵੀ ਇਹਨਾਂ ਤੋਂ ਮੱਝ ਲੈ ਕੇ ਗਏ ਸੀ ਇੱਕ, ਤੇ ਇਹਨਾਂ ਲਵੇ ਖੜੀਆਂ ਸੀ ਜੀ ਚਾਰ ਮੱਝਾਂ। ਚਾਰ ਮੱਝਾਂ ਦੇ ਵਿੱਚੋਂ ਸਾਡੀ ਨਿਗਾਹ ਪਈ ਬੂਰੀ ਮੱਝ ਤੇ, ਕਿਉਂਕਿ ਸਾਰੀਆਂ ਕਾਲੇ ਰੰਗ ਦੀਆਂ ਮੱਝਾਂ 'ਚ ਜਦ ਬੂਰੀ ਮੱਝ ਖੜੀ ਹੁੰਦੀ ਹੈ ਤਾਂ ਫਾਰਮ ਦੀ ਸ਼ਾਨ ਹੋਰ ਵੱਧਦੀ ਹੈ। ਪਰ ਦਿੱਕਤ ਇੱਥੇ ਇਹ ਆਈ, ਜਦੋਂ ਬਾਈ ਵੱਲੋਂ ਇਸ ਦਾ ਦੁੱਧ ਦੱਸਿਆ ਗਿਆ ਕਿ ਇਸ ਥੱਲੇ ਦੁੱਧ ਸਾਰਾ 10 ਕੁ ਲੀਟਰ ਹੀ ਹੈ, 10-11 ਲੀਟਰ ਹੈ ਵੱਧ ਤੋਂ ਵੱਧ, ਪਰ ਮੈਨੂੰ ਲੱਗਦਾ ਨੇ 9-10 ਕੁ ਲੀਟਰ ਦੁੱਧ ਦੇਣਾ ਸੀ। ਇੰਨੇ ਘੱਟ ਦੁੱਧ ਵਾਲੀ ਮੱਝ ਸਾਨੂੰ ਨਹੀਂ ਠੀਕ ਲੱਗੀ ਤੇ ਇਸ ਲਈ ਅਸੀਂ ਆ ਗਏ ਅਗਲੇ ਡੇਅਰੀ ਫਾਰਮ 'ਚ। ਇਹ ਮੱਝ ਅਸੀਂ ਕਰਤੀ ਓਕੇ। ਓਕੇ ਕਰਨ ਤੋਂ ਬਾਅਦ ਸਾਡਾ ਰੇਟ ਇਸ ਮੱਝ ਦਾ ਤੈਅ ਹੋ ਗਿਆ। ਉਸ ਤੋਂ ਬਾਅਦ ਅਸੀਂ ਨੇ ਧਾਰਾਂ ਮਾਰ ਕੇ ਇਸ ਨੂੰ ਪਾਸ ਕਰਨਾ ਸੀ। ਪਾਸ ਕਰਨ ਦੇ ਵਿੱਚ ਦੇਖਿਆ ਗਿਆ ਕਿ ਸਾਰੇ ਥਣ ਚੱਲਦੇ ਨੇ, ਕਿਸੇ ਦੇ ਵਿੱਚ ਕੋਈ ਗੰਢ ਨਾ ਹੋਵੇ ਜਾਂ ਇਹਦੇ ਵਿੱਚੋਂ ਕੋਈ ਛਿੱਦੀ ਨਾ ਆਉਂਦੀ ਹੋਵੇ, ਥਣ ਫਟੇ ਨਾ ਹੋਣ, ਥਣ ਦੇ ਵਿੱਚੋਂ ਫੁਹਾਰਾ ਨਾ ਆਉਂਦਾ ਹੋਵੇ। ਸਾਰੀਆਂ ਚੀਜ਼ਾਂ ਦੇਖਣ ਤੋਂ ਬਾਅਦ ਮੱਝ ਕੀਤੀ ਗਈ ਪਾਸ। ਉਸ ਤੋਂ ਬਾਅਦ ਅਸੀਂ ਚਵਾਈ ਵੀ ਕਰਕੇ ਦੇਖੀ। ਚਵਾਈ ਮੱਝ ਦੀ ਕਾਫੀ ਪੋਲੀ ਸੀ, ਕੋਈ ਜ਼ਿਆਦਾ ਕੈੜੀ ਧਾਰ ਵਾਲੀ ਚਵਾਈ ਨਹੀਂ ਸੀ। ਇਸ ਕਰਕੇ ਪੂਰੀ ਫਿੱਟ ਫਾਟ ਮੱਝ ਹੋ ਗਈ। ਤੇ ਇਸ ਤੋਂ ਬਾਅਦ ਸਾਡਾ ਰੇਟ ਤੈਅ ਹੋਣ ਤੋਂ ਬਾਅਦ ਬਾਈ ਨਾਲ ਗੱਲ ਹੋਈ ਕਿ ਇਹ ਮੱਝ ਨੂੰ ਸਵੇਰੇ ਅਸੀਂ ਲੈ ਕੇ ਜਾਵਾਂਗੇ ਦੂਸਰੀ ਮੱਝ ਦੇ ਨਾਲ। ਲਓ ਜੀ, ਸਾਡੀ ਪਹਿਲੀ ਮੱਝ ਹੁਣ ਆ ਗਈ ਆ ਘਰ, ਚਾਚੇ ਦੇ ਘਰ। ਪਹਿਲੀ ਮੱਝ ਨੇ ਕੀਤਾ ਨਮਸਕਾਰ ਤੇ ਪਹੁੰਚੀ ਦੂਸਰੀਆਂ ਗਾਈਆਂ ਨਾਲ। ਇਹਦੀ ਹੈਲੋ ਹਾਈ ਕਰਵਾ ਕੇ ਇਹਨੂੰ ਬੰਨਿਆ ਖੁਰਲੀ ਤੇ, ਤੇ ਨਾਲ ਹੀ ਇਹਦੀ ਬਹੁਤ ਪਿਆਰੀ ਕੱਟੀ ਇਹਦੀ ਬੰਨੀ ਨਾਲ। ਤੇ ਮੱਝ ਨੇ ਦੂਸਰੇ ਦਿਨ ਹੀ ਜੀ ਲਾ ਲਿਆ ਘਰ ਦੇ ਵਿੱਚ ਵਧੀਆ।